ਇਹ ਚੌਵਾਂ ਕਿੱਲਿਆਂ ਦੇ ਆ ਫਿਰ?
ਆਹੋ ਪੁੱਤ, ਜਿਹੜੇ ਤੂੰ ਕਿਹਾ ਸੀ ਉਹ ਮੈਂ ਪਾਤੇ ਤੈਨੂੰ।
ਚੱਲ ਕੋਈ ਗੱਲ ਨਹੀਂ।
ਤੇ ਧਿਆਨ ਨਾਲ ਜਾਵੀਂ ਹੁਣ, ਚੰਗਾ?
ਚੌਵਾਂ ਕਿੱਲਿਆਂ ਦੇ ਬਣਾ ਲੈਨੇ ਆ ਨਾ, ਤੇ ਚੁੱਕ ਬਾਅਦ ਚ ਲਵਾਂਗੇ। ਜਿੰਨੀ ਕੁ ਲੋੜ ਹੋਊਗੀ ਓਨੇ ਕੁ ਚੁੱਕ ਲਾਂਗੇ।
ਨਹੀਂ, ਉਹ ਤੇ ਉਦੋਂ ਹੀ ਚੁੱਕਾਂਗੇ ਜਦੋਂ ਪੈਲੀ ਹੀ ਨਾ ਹੀ ਕਰਾਉਣੀ ਆ।
ਪਰ ਇਹ ਆ ਨਾ, ਹੁਣ ਪੈਸੇ ਘੱਟ ਦਿੰਦੇ ਆ ਨਾ, 3 ਕੁ 4 ਕੁ ਲੱਖ ਰੁਪਈਆ ਦਿੰਦੇ ਕਿੱਲੇ ਦੇ ਸਾਰਾ ਹੀ।
ਚੱਲ ਕੋਈ ਗੱਲ ਨਹੀਂ, ਕੁਛ ਘਰ ਵੀ ਹੈਗੇ ਆ, ਉਹ ਪਾਲਾਂਗੇ, ਹੋਰ ਕੀ ਕਰਨਾ ਫਿਰ।
ਉਹ ਆਹੋ, ਕੋਈ ਗੱਲ ਨਹੀਂ, ਤੇ ਮੈਂ ਜਾਣਾ ਵਾਂ ਫਿਰ, ਪੁੱਛ ਕੇ ਉਹਨਾਂ ਨੂੰ ਦੱਸਣਾ ਵੀ ਕੀ ਕੀ ਚਾਹੀਦਾ ਹੋਰ।
ਚੱਲ ਠੀਕ ਆ, ਵੇਖ ਲਾ।
ਉਹ ਐਵੇਂ ਨਾ ਟੈਨਸ਼ਨ ਲਈ ਜਾਓ, ਕਿਤੇ ਨਹੀਂ ਕੁਛ ਹੁੰਦਾ।
ਧਿਆਨ ਧਿਆਨ ਰੱਖੀ ਹੁਣ, ਟੈਨਸ਼ਨ ਕਿਉਂ ਨਾ ਲਵਾਂ?
ਉਹ ਯਾਰ ਰੀਜਨਲ ਤੇ ਉਹਨਾਂ ਮੈਨੂੰ ਦੇ ਦੇਣੇ ਆ ਫੇਰ ਕੱਲ।
ਟੈਨਸ਼ਨ ਤੇ ਹੁੰਦੀ ਆ। ਤੇ ਘਰ ਦੀ ਚੀਜ਼ ਬਣਨੀ ਆ, ਉਹ ਕਿਹੜਾ ਫੱਕਾ ਮਾਰ ਚੱਲਿਆ ਵਾ।
ਨਾਲੇ ਕਰ ਲਿਆ ਸੀ ਬਾਹਰ ਵਾਲੇ ਨੂੰ ਫੋਨ?
ਮੰਮੀ ਜੀ, ਬਣਨ ਬੁਣਨ ਦਾ ਤੇ ਪਤਾ ਨਹੀਂ ਆ, ਉਹ ਤਾਂ ਹੁਣ ਘਰ ਆਉਣਗੇ ਤੇ ਫਿਰ ਹੀ ਪਤਾ ਲੱਗੂਗਾ ਵੀ ਕੀ ਬਣਿਆ ਵਾ ਤੇ ਕੀ ਨਹੀਂ ਬਣਿਆ। ਪਰ ਇਹ ਆ ਵੀ ਤੁਹਾਨੂੰ ਕਾਗਜ਼ ਹਾਲੇ ਨਹੀਂ ਦੇਣੇ ਚਾਹੀਦੇ, ਤੁਸੀਂ ਇਹ ਬਹੁਤ ਵੱਡੀ ਗਲਤੀ ਕੀਤੀ ਆ।